ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਿਹਾ ਜਾਂਦਾ ਕਿ ਸਾਡੇ ਦੇਸ਼ ਦਾ ਕਾਨੂੰਨ ਇਹ ਕਹਿੰਦਾ ਹੈ ਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ, ਸਭ ਦੇ ਲਈ ਕਾਨੂੰਨ ਬਰਾਬਰ ਹੈ। ਸੰਵਿਧਾਨ ਦੇ ਅਨੁਸਾਰ ਸਭ ਨੂੰ ਇੱਕੋ ਜਿਹੇ ਰਾਈਟ ਦਿੱਤੇ ਹੋਏ ਨੇ, ਇੱਕੋ ਜਿਹੇ ਅਧਿਕਾਰ ਦਿੱਤੇ ਹੋਏ ਨੇ। ਪਰ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਸਭ ਨੂੰ ਬਰਾਬਰ ਦੇ ਰਾਈਟ ਦਿੱਤੇ ਗਏ ਹੋਣ ਤਾਂ ਜਿਹੜਾ ਹੱਕ ਹੈ, ਜਿਹੜੀ ਸੁਣਵਾਈ ਹੈ, ਉਹ ਵੀ ਸਾਰਿਆਂ ਦੀ ਬਰਾਬਰ ਹੋਣੀ ਚਾਹੀਦੀ ਹੈ, ਤਾਂ ਕਿ ਵਾਕਈ ਲੱਗੇ ਕਿ ਜੋ ਦੇਸ਼ ਦੇ ਵਿੱਚ ਕਾਨੂੰਨ ਹੈ ਉਹਦੇ ਮੁਤਾਬਿਕ ਸਭ ਨੂੰ ਸਭ ਦਾ ਹੱਕ ਮਿਲ ਰਿਹਾ ਹੈ, ਸਭ ਦੀ ਬਰਾਬਰ ਦੀ ਸੁਣਵਾਈ ਹੋ ਰਹੀ ਹੈ। ਪਰ ਜੋ ਨਗਰ ਕੌਂਸਲ ਦੇ ਕਮਾਲ ਸੁਣਨ ਨੂੰ ਮਿਲੀ ਹੈ, ਨਗਰ ਕੌਂਸਲ ਦਾ ਕਾਰਨਾਮਾ ਸੁਣਨ ਨੂੰ ਮਿਲਿਆ ਹੈ, ਉਹ ਵਾਕਈ ਸੱਚਮੁੱਚ ਹੈਰਾਨ ਕਰ ਦੇਣ ਵਾਲਾ ਹੈ, ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਨਗਰ ਕੌਂਸਲ ਦੇ ਵਿੱਚ ਤੈਨਾਤ ਬਿਲਡਿੰਗ ਇੰਸਪੈਕਟਰ ਧੀਰਜ ਸ਼ਰਮਾ ਵੱਲੋਂ ਜੋ ਰਾਜਪੁਰਾ ਦੀ ਅਦਾਲਤ ਦੇ ਵਿੱਚ ਅਰਜ਼ੀ ਦੇ ਕੇ ਕੇਸ ਵਾਪਸ ਲੈਣ ਦੀ ਗੱਲ ਕੀਤੀ ਹੈ, ਇਹ ਕਿਹਾ ਕਿ ਉਹ ਕੇਸ ਨਹੀਂ ਲੜਨਾ ਚਾਹੁੰਦੇ। ਉਹ ਨਾਲੇ ਉਹਨਾਂ ਨੇ ਇਹ ਵੀ ਖੁਆਇਸ਼ ਜ਼ਾਹਿਰ ਕਰ ਦਿੱਤੀ ਕਿ ਇਹ ਜਿਹੜਾ ਕੇਸ ਹੈ ਇਹ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਵੀ ਲਾਇਆ ਜਾਵੇ। ਇਸ ਦੇ ਨਾਲ ਹੀ ਇਹ ਵੀ ਚਰਚਾ ਸ਼ੁਰੂ ਹੋ ਗਈ, ਇਹ ਜੋ ਨਗਰ ਕੌਂਸਲ ਨੇ ਇਹ ਅਰਜ਼ੀ ਪਾਈ ਹੈ, ਹੋ ਸਕਦਾ ਹੈ ਕਿ ਕਾਨੂੰਨ ਦੇ ਮੁਤਾਬਿਕ ਪਾਈ ਹੋਵੇ, ਬਿਲਡਿੰਗ ਬਾਈ ਲਾ ਜਾਂ ਜੋ ਵੀ ਮਿਊਨਿਸਪਲ ਐਕਟ ਹੈ ਉਹਦੇ ਮੁਤਾਬਿਕ ਪਾਈ ਹੋਵੇ। ਪਰ ਇਹ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਸ਼ਹਿਰ ਦੇ ਵਿੱਚ ਦਰਜਨਾਂ ਦੀ ਸੰਖਿਆ ਦੇ ਵਿੱਚ ਲੋਕਾਂ ਦੇ ਖਿਲਾਫ ਬਿਲਡਿੰਗ ਬਾਈ ਲਾ ਦੇ ਉਲੰਘਣਾ ਕਰਨ ਦੇ ਕੇਸ ਕੋਰਟ ਵਿੱਚ ਚੱਲ ਰਹੇ ਨੇ, ਫਿਰ ਇੱਕ ਕੇਸ ਨੂੰ ਲੈ ਕੇ ਇਦਾਂ ਦੀ ਗੱਲ ਕਰਨਾ ਤਾਂ ਸਵਾਲ ਤਾਂ ਉੱਠੇਗਾ ਕਿ ਆਖਰ ਇਹ ਮਿਹਰਬਾਨੀ ਸਿਰਫ ਇੱਕ ਕੇਸ ਨੂੰ ਲੈ ਕੇ ਕਿਉਂ ਕੀਤੀ ਜਾ ਰਹੀ ਹੈ। ਇੱਥੇ ਸੂਤਰ ਇਹ ਦੱਸਦੇ ਨੇ ਕਿ ਜਿਹੜਾ ਇਹ ਮੈਟਰ ਹੈ, ਇਹ ਸ਼ੰਕਾ ਪ੍ਰਗਟ ਕਰਦੇ ਨੇ ਕਿ ਇੱਕ ਸਰਕਾਰ ਦੇ ਬਹੁਤ ਵੱਡਾ ਕੱਦ ਰੱਖਣ ਵਾਲੇ ਇਹ ਨਾਮਕ ਵਿਅਕਤੀ ਦੇ ਮੌਖਿਕ ਆਦੇਸ਼ ਤੇ ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ, ਚਾਹੇ ਕੋਈ ਇਸ ਗੱਲ ਦੀ ਪੁਸ਼ਟੀ ਕਰਨ ਲਈ ਤਿਆਰ ਨਹੀਂ ਹੈ। ਦੋਸਤੋ, ਕਿਹਾ ਜਾਂਦਾ ਕਿ ਡਾਲਮੀਆ ਵਿਹਾਰ ਦੇ ਵਿੱਚ ਇੱਕ ਨਿਰਮਾਣ ਚੱਲ ਰਿਹਾ ਸੀ, ਕਮਰਸ਼ੀਅਲ ਤੇ ਰਿਹਾਇਸ਼ੀ। ਜਦੋਂ ਇਹ ਨਿਰਮਾਣ ਚੱਲ ਰਿਹਾ ਸੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਨਿਰਮਾਣ ਹੈ ਉਹ ਨਿਯਮਾਂ ਦੀ ਧੱਜੀਆਂ ਉਡਾ ਕੇ ਕੀਤਾ ਜਾ ਰਿਹਾ ਹੈ, ਨਿਯਮਾਂ ਦੀ ਧੱਜੀਆਂ ਉਡਾ ਕੇ ਚੱਲ ਰਿਹਾ ਹੈ।
ਇਸ ਨੂੰ ਲੈ ਕੇ ਸ਼ਿਕਾਇਤ ਵੀ ਮੁੱਖ ਮੰਤਰੀ ਦੇ ਇਲਾਵਾ ਲੋਕਲ ਬਾਡੀ ਡਾਇਰੈਕਟਰ ਤੱਕ ਪਹੁੰਚੀ। ਇਹ ਸ਼ਿਕਾਇਤ ਜਿਹੜੀ ਕੀਤੀ ਗਈ, ਉਹ ਸਮਾਜ ਸੇਵਿਕਾ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀ ਸਾਬਕਾ ਸੈਕਟਰੀ ਅਨੀਤਾ ਚਾਵਲਾ ਵੱਲੋਂ ਕੀਤੀ ਗਈ। ਜਿਹੜੀ ਬਿਲਡਿੰਗ ਦੀ ਉੱਥੇ ਪੈਮਾਇਸ਼ ਕੀਤੀ ਗਈ, ਪੈਮਾਇਸ਼ ਦੇ ਵਿੱਚ ਵੀ ਕਾਫੀ ਕੁਝ ਲਿਖਿਆ ਗਿਆ ਕਿ ਕਿਹੜੀ ground floor, first floor, second floor, third floor ਤੇ ਜਿਹੜਾ ਕਵਰਡ ਏਰੀਆ ਉਹ ਕਿੰਨਾ ਹੈ, ਅਪਰੂਵਡ ਏਰੀਆ ਕਿੰਨਾ ਹੈ ਤੇ ਨਵਾਂ ਜਿਹੜਾ ਅਪਰੂਵਡ ਏਰੀਆ ਉਹ ਕਿੰਨਾ ਹੈ ਤੇ ਫਾਲਤੂ ਕਿੰਨਾ ਰੱਖਿਆ ਗਿਆ ਹੈ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਸੈਂਕਸ਼ਨ ਦੇ ਬਾਵਜੂਦ ਵੀ ਕਾਨੂੰਨ ਦੇ ਮੁਤਾਬਿਕ ਜਾਂ ਨਿਯਮਾਂ ਦੇ ਮੁਤਾਬਿਕ ਕੰਮ ਨਹੀਂ ਕੀਤਾ ਜਾ ਰਿਹਾ। ਨਗਰ ਕੌਂਸਲ ਵੱਲੋਂ ਇਤਨਾ ਹੀ ਨਹੀਂ, ਇੱਕ ਨੋਟਿਸ ਵੀ ਦਿੱਤਾ ਗਿਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਬਿਨਾਂ ਨਕਸ਼ਾ ਪਾਸ ਕਰਵਾਏ ਅਨਅਧਿਕਾਰੀ ਤੌਰ ਤੇ ਜਿਹੜਾ ਨਿਰਮਾਣ ਉਸਾਰੀ ਕੀਤੀ ਜਾ ਰਹੀ ਹੈ, ਬਿਲਡਿੰਗ ਬਾਈ ਲਾ ਅਨੁਸਾਰ ਨਕਸ਼ਾ ਪਾਸ ਕਰਵਾ ਕੇ ਸਮਝੌਤਾ ਫੀਸ ਸਮੇਤ ਇੰਜੀਨੀਅਰਿੰਗ ਬ੍ਰਾਂਚ ਵਿੱਚ ਫਾਈਲ ਜਮ੍ਹਾਂ ਕਰਵਾਈ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਪੰਜਾਬ ਮਿਊਨਿਸਪਲ ਐਕਟ ਅਤੇ ਬਿਲਡਿੰਗ ਬਾਈ ਲਾ ਅਨੁਸਾਰ ਅਦਾਲਤ ਵਿੱਚ ਕੰਪਲੇਂਟ ਵਰਸਸ ਕੇਸ ਦਰਜ ਕੀਤਾ ਜਾਵੇਗਾ, ਜਿਸ ਦੇ ਹਰਜੇ ਤੇ ਖਰਚੇ ਦੀ ਜ਼ਿੰਮੇਵਾਰੀ ਨਿੱਜੀ ਤੌਰ ਤੇ ਇਹਨਾਂ ਦੀ ਹੋਵੇਗੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜੋ ਨਗਰ ਕੌਂਸਲ ਨੇ ਇਸ ਮਾਮਲੇ ਲੈ ਕੇ ਕੇਸ ਵੀ ਦਾਇਰ ਕਰ ਦਿੱਤਾ ਜਾਂ ਕੰਪਲੇਂਟ ਫਾਈਲ ਕਰ ਦਿੱਤੀ। ਦੋਸਤੋ, ਕਿਹਾ ਜਾਂਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਰਾਜਪੁਰਾ ਦੀ ਅਦਾਲਤ ਦੇ ਵਿੱਚ ਦਰਜਨਾਂ ਦੀ ਸੰਖਿਆ ਦੇ ਵਿੱਚ ਇਸ ਤਰ੍ਹਾਂ ਦੇ ਕੇਸ ਚੱਲ ਰਹੇ ਨੇ। ਜਿਨ੍ਹਾਂ ਵਿਅਕਤੀਆਂ ਵੱਲੋਂ ਬਿਲਡਿੰਗ ਬਾਈ ਲਾ ਦੀ ਉਲੰਘਣਾ ਕੀਤੀ ਗਈ, ਉਹਨਾਂ ਦੇ ਖਿਲਾਫ ਕੇਸ ਫਾਈਲ ਕੀਤੇ ਜਾ ਚੁੱਕੇ ਨੇ। ਪਰ ਹੁਣ ਇੱਕ ਕੇਸ ਇਹ ਡਾਲਮੀਆ ਵਿਹਾਰ ਵਾਲਾ ਅਨੁਰਾਗ ਵਰਮਾ ਵਗੈਰਾ ਦੇ ਖਿਲਾਫ ਵੀ ਚੱਲਦਾ ਸੀ। ਅਚਾਨਕ ਪਤਾ ਨਹੀਂ ਕੀ ਮੂਡ ਬਦਲਿਆ ਨਗਰ ਕੌਂਸਲ ਦਾ। ਨਗਰ ਕੌਂਸਲ ਦੇ ਜਿਹੜੇ ਇੰਸਪੈਕਟਰ ਧੀਰਜ ਸ਼ਰਮਾ ਨੇ, ਉਹਨਾਂ ਨੇ ਇੱਕ ਅਰਜ਼ੀ ਦਾਇਰ ਕਰ ਦਿੱਤੀ ਆਪਣੇ ਵਕੀਲ ਦੇ ਥਰੂ। ਇੱਥੇ ਵੀ ਗੱਲ ਦੱਸਣਯੋਗ ਹੈ ਕਿ ਜਦੋਂ ਇਹ ਕੇਸ ਫਾਈਲ ਕੀਤਾ ਗਿਆ ਸੀ, ਉਸ ਸਮੇਂ ਅਨਿਲ ਕੁਮਾਰ ਅਧਿਕ੍ਰਿਤ ਸਨ। ਹੁਣ ਬਾਅਦ ਦੇ ਵਿੱਚ ਜਿਹੜੇ ਧੀਰਜ ਸ਼ਰਮਾ ਇੰਸਪੈਕਟਰ ਨੇ, 6 ਜੁਲਾਈ 2023 ਨੂੰ ਉਹਨਾਂ ਨੂੰ ਅਧਿਕ੍ਰਿਤ ਕੀਤਾ ਗਿਆ ਸੀ। ਬੀਤੇ ਦਿਨੀਂ ਧੀਰਜ ਕੁਮਾਰ ਸ਼ਰਮਾ ਵੱਲੋਂ ਇੱਕ ਜਿਹੜੀ ਅਰਜ਼ੀ ਦਾਇਰ ਕੀਤੀ ਗਈ ਰਾਜਪੁਰਾ ਅਦਾਲਤ ਦੇ ਵਿੱਚ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹ ਸ਼ਿਕਾਇਤ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੇ, ਇਸ ਲਈ ਕੇਸ ਵਾਪਸ ਲੈਣ ਦੀ ਖਾਹਿਸ਼ ਜਾਰੀ ਕਰ ਦਿੱਤੀ ਹੈ। ਇਤਨਾ ਨਹੀਂ, ਉਹਨਾਂ ਨੇ ਇਹ ਖਾਹਿਸ਼ ਵੀ ਜਾਰੀ ਕੀਤੀ ਕਿ 14 ਦਸੰਬਰ ਨੂੰ ਜਿਹੜੀ ਨੈਸ਼ਨਲ ਲੋਕ ਅਦਾਲਤ ਲੱਗਣੀ ਹੈ, ਉਸ ਦੇ ਵਿੱਚ ਇਹ ਕੇਸ ਪੁੱਟ ਅਪ ਕੀਤਾ ਜਾਵੇ, ਇਹ ਕੇਸ ਰੱਖਿਆ ਜਾਵੇ, ਇਹ ਖਾਹਿਸ਼ ਵੀ ਜਾਰੀ ਕਰ ਦਿੱਤੀ।
ਦੋਸਤੋ, ਨਗਰ ਕੌਂਸਲ ਦਾ ਆਪਣਾ ਅਧਿਕਾਰ ਹੈ, ਉਹਨਾਂ ਕੋਲ ਰਾਈਟ ਹੈ, ਉਹਨਾਂ ਕੋਲ ਕਾਨੂੰਨ ਦੇ ਮੁਤਾਬਿਕ ਕੇਸ ਵਾਪਸ ਲੈਣ ਦੀ ਜਾਂ ਸ਼ਿਕਾਇਤ ਵਾਪਸ ਲੈਣ ਦੀ ਕਪੈਸਿਟੀ ਹੈ, ਅਧਿਕਾਰ ਹੈ। ਪਰ ਇਹ ਅਧਿਕਾਰ ਸਿਰਫ ਇੱਕ ਕੇਸ ਦੇ ਵਿੱਚ ਹੀ ਕਿਉਂ ਹੈ ਜਾਂ ਗਿਣੇ ਚੁਣੇ ਕੇਸਾਂ ਦੇ ਵਿੱਚ ਹੀ ਕਿਉਂ ਜਿਹੜਾ ਸਾਹਮਣੇ ਆਉਂਦਾ ਹੈ? ਜਿੰਨੇ ਵੀ ਕੇਸ ਰਾਜਪੁਰਾ ਨਗਰ ਕੌਂਸਲ ਵੱਲੋਂ ਅਦਾਲਤ ਵਿੱਚ ਚੱਲ ਰਹੇ ਨੇ, ਕੀ ਸਾਰਿਆਂ ਨੂੰ ਇਸ ਤਰ੍ਹਾਂ ਦਾ ਅਧਿਕਾਰ ਨਹੀਂ ਦੇਣਾ ਚਾਹੀਦਾ ਸੀ? ਕੀ ਸਾਰਿਆਂ ਨੂੰ ਇਸ ਤਰ੍ਹਾਂ ਦਾ ਮੌਕਾ ਨਹੀਂ ਦੇਣਾ ਚਾਹੀਦਾ ਸੀ, ਤਾਂ ਕਿ ਸਭ ਨੂੰ ਲੱਗੇ ਕਿ ਜਿਹੜਾ ਸਾਡਾ ਦੇਸ਼ ਦਾ ਕਾਨੂੰਨ ਹੈ, ਉਹਦੇ ਮੁਤਾਬਿਕ ਸਭ ਨੂੰ ਬਰਾਬਰ ਦੇ ਹੱਕ ਮਿਲਦੇ ਹਨ, ਸਭ ਦੇ ਬਰਾਬਰ ਦੀ ਸੁਣਵਾਈ ਕੀਤੀ ਜਾਂਦੀ ਹੈ? ਦੋਸਤੋ, ਇਹ ਕਿਹਾ ਜਾ ਸਕਦਾ ਹੈ ਕਿ ਨਗਰ ਕੌਂਸਲ ਨੇ ਜੋ ਕੀਤਾ, ਆਪਣੇ ਦਾਇਰੇ ਦੇ ਵਿੱਚ ਆ ਕੇ ਕੀਤਾ। ਹੋ ਸਕਦਾ ਹੈ ਕਿ ਨਗਰ ਕੌਂਸਲ ਨੂੰ ਇਸ ਤਰ੍ਹਾਂ ਦੀ ਗੱਲ ਕਰਨ ਦੇ ਵਿੱਚ ਸ਼ਾਇਦ ਕੁਝ ਨਗਰ ਕੌਂਸਲ ਦਾ ਕੋਈ ਲਾਭ ਦਿਖਾਈ ਦਿੰਦਾ ਹੋਵੇ, ਪਰ ਇਸ ਅਰਜ਼ੀ ਨੇ ਸਵਾਲ ਤਾਂ ਖੜਾ ਕਰ ਹੀ ਦਿੱਤਾ ਕਿ ਆਖਰ ਇਸ ਕੇਸ ਦੇ ਵਿੱਚ ਹੀ ਕਿਉਂ? ਸੂਤਰ ਦੱਸਦੇ ਨੇ, ਚਾਹੇ ਕੋਈ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦਾ, ਕਿਉਂਕਿ ਇਸ ਤਰ੍ਹਾਂ ਦੇ ਮਾਮਲਿਆਂ ਦੀ ਪੁਸ਼ਟੀ ਵੀ ਨਹੀਂ ਹੁੰਦੀ। ਇਹ ਸੂਤਰਾਂ ਦਾ ਇਹ ਕਹਿਣਾ ਹੈ ਕਿ ਚਾਹੇ ਨਗਰ ਕੌਂਸਲ ਐਕਟ ਦੇ ਮੁਤਾਬਿਕ ਇਹ ਕੰਮ ਕਰਨ ਦੀ ਗੱਲ ਕਰੇ, ਪਰ ਚਰਚਾ ਇਹ ਹੈ ਕਿ ਕੋਠੀ ਵਿੱਚ ਬੈਠੇ ਇੱਕ ਵਿਅਕਤੀ ਵੱਲੋਂ ਇਹ ਮੌਖਿਕ ਆਦੇਸ਼ ਦਿੱਤਾ ਗਿਆ ਤੇ ਉਸ ਮੌਖਿਕ ਆਦੇਸ਼ ਤੋਂ ਬਾਅਦ ਇਹ ਨਗਰ ਕੌਂਸਲ ਵੱਲੋਂ ਕਾਰਵਾਈ ਨੂੰ ਅੱਗੇ ਵਧਾਇਆ ਗਿਆ। ਦੋਸਤੋ, ਇੱਥੇ ਇਹ ਵੀ ਸਵਾਲ ਖੜਾ ਹੁੰਦਾ ਕਿ ਨਗਰ ਕੌਂਸਲ ਜਦੋਂ ਇਹ ਕੇਸ ਵਾਪਸ ਲੈਣ ਦੀ ਗੱਲ ਕਰ ਰਹੀ ਹੈ, ਜਦੋਂ ਸਭ ਕੁਝ ਸੈਟਲ ਹੋ ਜਾਵੇਗਾ, ਤਾਂ ਇੱਥੇ ਇਹ ਵੀ ਸਵਾਲ ਖੜਾ ਹੋਵੇਗਾ ਕਿ ਜਿਹੜਾ ਉਹ ਇਲਾਕਾ ਹੈ, ਕਿਆ ਕਮਰਸ਼ੀਅਲ ਹੈ? ਜੇ ਉੱਥੇ ਕਮਰਸ਼ੀਅਲਾਈਜ਼ ਜਿਹੜਾ ਇਸਤੇਮਾਲ ਹੋਇਆ, ਜੇ ਉਹ ਇਲਾਕਾ ਕਮਰਸ਼ੀਅਲ ਨਹੀਂ ਹੈ, ਤਾਂ ਕਿਸ ਕਾਨੂੰਨ, ਕਿਸ ਐਕਟ ਦੇ ਤਹਿਤ ਉਸ ਰਿਹਾਇਸ਼ੀ ਇਲਾਕੇ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਨੂੰ ਉਹ ਲੀਗਲੀ ਜਿਹੜਾ ਮਨਜ਼ੂਰੀ ਦੇਵੇਗੀ? ਜੇ ਉੱਥੇ ਕਮਰਸ਼ੀਅਲਾਈਜ਼ ਹੋਇਆ ਵਾ, ਤਾਂ ਅੱਗੇ ਜਾ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋਣਗੇ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਕਾਫੀ ਅਜਿਹੀਆਂ ਥਾਵਾਂ ਮਿਲਣਗੀਆਂ ਜਿੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਕਮਰਸ਼ੀਅਲਾਈਜ਼ ਸੰਸਥਾਨ ਬਣਿਆ ਹੋਇਆ, ਉੱਥੇ ਨੋਟਿਸ ਜਾਰੀ ਹੋਇਆ ਹੋਇਆ, ਤਾਂ ਉੱਥੇ ਦੀ ਗੱਲ ਜਦੋਂ ਇਸ ਤੇ ਇਹ ਗੱਲ ਸਾਹਮਣੇ ਆਏਗੀ, ਤਾਂ ਕੀ ਉਹਨਾਂ ਨੂੰ ਵੀ ਕੇਸ, ਉਹਨਾਂ ਦੇ ਨਾਲ ਵੀ ਕਿਆ ਕੰਪਰੋਮਾਈਜ਼ ਕੀਤਾ ਜਾਵੇਗਾ? ਦੋਸਤੋ, ਇਸ ਸੰਬੰਧੀ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਨਗਰ ਕੌਂਸਲ ਦੇ ਈਓ ਅਤੇ ਬਿਲਡਿੰਗ ਇੰਸਪੈਕਟਰ ਧੀਰਜ ਸ਼ਰਮਾ ਦੇ ਨਾਲ, ਦੋਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਇਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਉਹਨਾਂ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕੇਸ ਹੁੰਦੇ ਨੇ, ਉਹਨਾਂ ਨੂੰ ਜਿਹੜਾ ਕਾਰਜ ਸਾਧਕ ਅਫਸਰ ਅਤੇ ਸੰਬੰਧਿਤ ਅਧਿਕਾਰੀ ਹੀ ਦੇਖਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।